ਕਰਵਾ ਚੌਥ ਦਾ ਵਰਤ ਦਸ ਅਕਤੂਬਰ ਯਾਨੀ ਕਿ ਅੱਜ ਭਲਕੇ ਮਨਾਇਆ ਜਾ ਰਿਹਾ ਹੈ। ਹਰ ਸਾਲ ਵਾਂਗ ਸੁਹਾਗਣਾਂ ਦਾ ਇਹ ਵਿਸ਼ੇਸ਼ ਤਿਉਹਾਰ ਇਹ ਬਹੁਤ ਹੀ ਧੂਮ-ਧਾਮ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਧਾਰਮਿਕ ਮਾਨਤਾਵਾਂ ਅਨੁਸਾਰ ਇਹ ਵਰਤ ਸੁਹਾਗਣਾਂ ਆਪਣੇ ਪਤੀ ਦੀ ਲੰਬੀ ਉਮਰ, ਖੁਸ਼ੀ ਖੁਸ਼ਹਾਲੀ, ਬਿਹਤਰ ਜੀਵਨ, ਚੰਗੀ ਸਿਹਤ ਤੇ ਤਰੱਕੀ ਲਈ ਰੱਖਦੀਆਂ ਨੇ। ਕਰਵਾ ਚੌਥ ਦੇ ਦਿਨ ਸੁਹਾਗਣਾਂ ਸੂਰਜ ਚੜ੍ਹਨ ਤੋਂ ਲੈ ਕੇ ਚੰਦਰਮਾ ਦੇ ਚੜ੍ਹਨ ਤੱਕ ਬਿਨਾਂ ਅੰਨ ਪਾਣੀ ਦੇ ਵਰਤ ਰੱਖਦੀਆਂ ਨੇ। ਸੁਹਾਗਣਾਂ ਚੰਨ ਦੀ ਉਡੀਕ ਬੇਸਬਰੀ ਨਾਲ ਕਰਦੀਆਂ ਨੇ। ਜਦੋਂ ਰਾਤ ਨੂੰ ਚੰਦਰਮਾ ਦਿਖਾਈ ਦਿੰਦਾ ਹੈ ਤਾਂ ਉਹ ਚੰਦਰਮਾ ਨੂੰ ਅਰਘ ਚੜਾ ਕੇ ਆਪਣੇ ਪਤੀ ਦੇ ਹੱਥਾਂ ਨਾਲ ਪਾਣੀ ਪੀ ਕੇ ਵਰਤ ਖੋਲ੍ਹਦੀਆਂ ਨੇ। ਆਓ ਤੁਹਾਨੂੰ ਦੱਸਦੇ ਹਾਂ, ਪ੍ਰਸਿੱਧ ਪੰਚਾਂਗ ਮੁਤਾਬਿਕ ਤੁਹਾਡੇ ਸ਼ਹਿਰ ਵਿੱਚ ਚੰਦਰਮਾ ਹੈ ਜਿਹੜਾ ਕਿ ਕਿੰਨੇ ਸਮੇਂ ਤੇ ਜਾਂ ਕਹਿ ਲਓ ਕਿੰਨੇ ਵਜੇ ਨਿਕਲੇਗਾ। ਜਲੰਧਰ ਵਿੱਚ ਅੱਠ ਵੱਜ ਕੇ ਦਸ ਮਿੰਟ ਤੇ, ਮੁਕਤਸਰ ਸਾਹਿਬ ਵਿੱਚ ਅੱਠ ਵੱਜ ਕੇ ਵੀਹ ਮਿੰਟ ਤੇ, ਮੋਗਾ 'ਚ ਅੱਠ ਵੱਜ ਕੇ ਸਤਾਰਾਂ ਮਿੰਟ ਤੇ, ਫਰੀਦਕੋਟ ਅਤੇ ਬਠਿੰਡਾ ਵਿੱਚ ਅੱਠ ਵੱਜ ਕੇ ਉੱਨੀ ਮਿੰਟ ਤੇ, ਫਾਜ਼ਿਲਕਾ 'ਚ ਅੱਠ ਵੱਜ ਕੇ ਬਾਈ ਮਿੰਟ ਤੇ, ਫਿਰੋਜ਼ਪੁਰ ਵਿੱਚ ਅੱਠ ਵੱਜ ਕੇ ਅਠਾਰਾਂ ਮਿੰਟ ਤੇ, ਅੰਮ੍ਰਿਤਸਰ ਵਿੱਚ ਅੱਠ ਵੱਜ ਕੇ ਪੰਦਰਾਂ ਮਿੰਟ ਤੇ, ਹੁਸ਼ਿਆਰਪੁਰ ਵਿੱਚ ਅੱਠ ਵੱਜ ਕੇ ਗਿਆਰਾਂ ਮਿੰਟ ਤੇ, ਚੰਡੀਗੜ੍ਹ ਤੇ ਪੰਚਕੂਲਾ ਵਿੱਚ ਅੱਠ ਵੱਜ ਕੇ ਦਸ ਮਿੰਟ ਤੇ ਜਿਹੜਾ ਕਿ ਚੰਦਰਮਾ ਨਿਕਲੇਗਾ। ਉਸ ਦੇ ਨਾਲ ਹੀ ਰੋਪੜ ਵਿੱਚ ਅੱਠ ਵੱਜ ਕੇ ਦਸ ਮਿੰਟ, ਪਟਿਆਲਾ ਵਿੱਚ ਅੱਠ ਵੱਜ ਕੇ ਤੇਰਾਂ ਮਿੰਟ, ਕਪੂਰਥਲਾ ਵਿੱਚ ਅੱਠ ਵੱਜ ਕੇ ਚੌਦਾਂ ਮਿੰਟ, ਨਵਾਂ ਸ਼ਹਿਰ ਵਿੱਚ ਅੱਠ ਵੱਜ ਕੇ ਬਾਰਾਂ ਮਿੰਟ, ਰੋਪੜ ਵਿੱਚ ਅੱਠ ਵੱਜ ਕੇ ਦਸ ਮਿੰਟ, ਹਿਸਾਰ ਵਿੱਚ ਅੱਠ ਵੱਜ ਕੇ ਉੱਨੀ ਮਿੰਟ, ਕੈਥਲ ਵਿੱਚ ਅੱਠ ਵੱਜ ਕੇ ਚੌਦਾਂ ਮਿੰਟ ਤੇ ਅੰਬਾਲਾ ਵਿੱਚ ਅੱਠ ਵੱਜ ਕੇ ਗਿਆਰਾਂ ਮਿੰਟ ਤੇ ਦਿੱਲੀ ਵਿੱਚ ਅੱਠ ਵੱਜ ਕੇ ਚੌਦਾਂ ਮਿੰਟ, ਜੈਪੁਰ ਵਿੱਚ ਅੱਠ ਵੱਜ ਕੇ ਪੱਚੀ ਮਿੰਟ ਤੇ ਅਹਿਮਦਾਬਾਦ ਵਿੱਚ ਅੱਠ ਵੱਜ ਕੇ ਪੈਂਤੀ ਮਿੰਟ ਤੇ ਚੰਦਰਮਾ ਨਿਕਲੇਗਾ।